ਅੱਜ ਮੇਰੀਆਂ ਭੈਣਾਂ ਲਈ, ਮਾਤਾਵਾਂ ਲਈ ਇੱਕ ਜ਼ਬਰਦਸਤ ਘਰੇਲੂ ਨੁਸਖਾ ਸਾਂਝਾ ਕਰਨ ਲੱਗਿਆ, ਜਿਨ੍ਹਾਂ ਮਾਤਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਮਾਹਵਾਰੀ ਦੇ ਸਮੇਂ ਖੂਨ ਬਹੁਤ ਜ਼ਿਆਦਾ ਆਉਂਦਾ ਹੈ, ਐਕਸੈਸਿਵ ਬਲੀਡਿੰਗ ਦੀ ਸਮੱਸਿਆ ਹੈਗੀ ਹੈ, ਮਾਹਵਾਰੀ ਬਹੁਤ ਜ਼ਿਆਦਾ ਆਉਂਦੀ ਹੈ ਜਾਂ ਲੰਬਾ ਸਮਾਂ ਚੱਲਦੀ ਹੈ, ਤਾਂ ਇਹਦਾ ਸਭ ਤੋਂ ਵੱਡਾ ਕਾਰਨ ਹੁੰਦਾ ਗਰਮੀ। ਸੋ ਕਰਨਾ ਕੀ ਹੈ ਤੁਸੀਂ? ਆਹ ਜੰਮੂ ਦਾ ਦਰਖਤ ਹੈਗਾ, ਦੇਖ ਲਓ, ਜੰਮੂ ਦਾ ਦਰਖਤ ਹੈ। ਆਪਾਂ ਨੂੰ ਇਸ ਦੀ ਛਾਲ ਚਾਹੀਦੀ ਹੈ ਉੱਪਰ ਵਾਲੀ। ਆ ਦੇਖੋ, ਮੈਂ ਛਾਲ ਕੱਟੀ ਹੋਈ ਹੈ। ਕੁਲਹਾੜੀ ਦੇ ਨਾਲ ਤੁਸੀਂ ਕੱਟ ਸਕਦੇ ਹੋ, ਕਰਦ ਦਾ ਯੂਜ਼ ਕਰ ਸਕਦੇ ਹੋ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਹੈ। ਸੌ ਤੋਂ ਡੇਢ ਸੌ ਗ੍ਰਾਮ ਆਪਾਂ ਨੂੰ ਛਾਲ ਚਾਹੀਦੀ ਹੈ ਤਕਰੀਬਨ। ਇੰਨੀ ਮੋਟੀ ਤੁਸੀਂ ਛਾਲ ਉਤਾਰ ਲੈਣੀ ਹੈ ਔਰ ਉਸ ਨੂੰ ਕੁੱਟ ਲੈਣਾ ਹੈ। ਪਹਿਲਾਂ ਧੋ ਕੇ ਉਸ ਨੂੰ ਕੁੱਟ ਕੇ ਅੱਧਾ ਲੀਟਰ ਪਾਣੀ ਦੇ ਵਿੱਚ ਉਸ ਨੂੰ ਪਾ ਕੇ ਮੱਠੀ ਮੱਠੀ ਅੱਗ ਤੇ ਦਸ ਕੁ ਮਿੰਟਾਂ ਲਈ ਉਬਾਲਾ ਦੇਣਾ ਹੈ। ਜਦੋਂ ਪਾਣੀ ਜਿਹੜਾ ਹੈਗਾ ਦੋ ਸੌ ਐਮ ਐਲ ਦੇ ਕਰੀਬ ਰਹਿ ਜੇ, ਤਾਂ ਉਸ ਨੂੰ ਛਾਣ ਕੇ ਉਹ ਪਾਣੀ ਪੀ ਜਾਣਾ ਹੈ। ਲਗਾਤਾਰ ਤੁਸੀਂ ਇਸ ਨੂੰ ਦੋ ਤਿੰਨ ਦਿਨ ਕਰੋ, ਇੱਕ ਖੁਰਾਕ ਦੇ ਨਾਲ ਹੀ, ਯਾਨੀ ਕਿ ਪਹਿਲੀ ਵਾਰ ਲੈਣ ਤੋਂ ਬਾਅਦ ਹੀ ਤੁਹਾਡੀ ਬਲੀਡਿੰਗ ਜਿਹੜੀ ਹੈਗੀ ਹੈ ਨਾਰਮਲ ਦੇ ਵਿੱਚ ਆਉਣੀ ਸ਼ੁਰੂ ਹੋ ਜਾਊਗੀ। ਔਰ ਜਿਨ੍ਹਾਂ ਨੂੰ ਬਲੀਡਿੰਗ ਹੱਦ ਤੋਂ ਵੀ ਜ਼ਿਆਦਾ ਹੁੰਦੀ ਹੈ, ਉਹ ਵੀ ਇਸ ਨੁਸਖੇ ਦਾ ਜ਼ਰੂਰ ਪ੍ਰਯੋਗ ਕਰਨ। ਸੋ ਬਹੁਤ ਹੀ ਕਾਰਗਰ ਨੁਸਖਾ ਹੈਗਾ, ਮੇਰਾ ਅਜਮਾਇਆ ਹੋਇਆ ਨੁਸਖਾ ਹੈਗਾ ਔਰ ਬਹੁਤ ਸੋਹਣੇ ਰਿਜ਼ਲਟ ਮਿਲਦੇ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਹੈਗਾ ਔਰ ਬਿਲਕੁਲ ਫ੍ਰੀ ਦੀ ਚੀਜ਼ ਹੈਗੀ। ਬਸ ਇਹ ਇੱਕ ਕੇਸ ਦੇ ਵਿੱਚ ਕੰਮ ਨਹੀਂ ਕਰਦੀ, ਜਿਨ੍ਹਾਂ ਔਰਤਾਂ ਨੂੰ ਰਸੌਲੀ ਹੈਗੀ ਹੈ ਬੱਚੇਦਾਨੀ ਦੇ ਵਿੱਚ, ਯੂਟਰਸ ਫਾਈਬਰਸ ਦੀ ਸਮੱਸਿਆ ਹੈਗੀ ਹੈ, ਤਾਂ ਉਸ ਕੇਸ ਦੇ ਵਿੱਚ ਇਹ ਨੁਸਖਾ ਕੰਮ ਨਹੀਂ ਕਰੂਗਾ। ਬਾਕੀ ਜੋ ਮਰਜ਼ੀ ਕਾਰਨ ਹੈਗਾ ਐਕਸੈਸਿਵ ਬਲੀਡਿੰਗ ਦਾ, ਤਾਂ ਇਹ ਨੁਸਖੇ ਨੇ ਕੰਮ ਕਰਨਾ ਹੀ ਕਰਨਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕੋਈ ਕਮੈਂਟ ਹੋਏ ਤਾਂ ਕਰ ਸਕਦੇ ਹੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।